ਕਬੀਰ ਹੈ ਗੈ ਬਾਹਨ ਸਗਨ ਘਨ, ਛਤਰਪਤੀ ਕੀ ਨਾਰ। ਤਾਸ ਪਟੰਤਰ ਨਾ ਪੁਜੈ, ਹਰ ਜਨ ਕੀ ਪਨਿਹਾਰ। ਗੁਰਬਾਣੀ ਦੇ ਵਿੱਚ ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ। ਪਹਿਲਾਂ ਤਾਂ ਇਸਤਰੀ ਨੂੰ ਸੰਬੋਧਨ ਹੋ ਕੇ ਕਹਿਣਾ ਕਰਦੇ ਨੇ, ਕਹਿੰਦੇ ਇੱਕ ਪਾਸੇ ਤੇ ਕਹਿੰਦੇ ਉਹ ਛਤਰਪਤੀ ਦੀ ਐਸੀ ਰਾਣੀ, ਕਹਿੰਦੇ ਜਿਹੜੀ ਰਾਜ ਭਾਗ ਵਾਲੀ, ਘੋੜੇ ਹਾਥੀਆਂ ਵਾਲੀ, ਉਹ ਕਹਿੰਦੇ ਐਸੇ ਮਾਇਆ ਵਿੱਚ ਫਸੀ ਹੋਈ, ਔਗਣਾਂ ਵਿੱਚ ਐਸੇ ਉਲਝ ਰਹੀ, ਅਗਿਆਨਤਾ ਵਿੱਚ ਫਸ ਜਾਂਦੀ, ਕਹਿੰਦੇ ਰਾਜ ਭਾਗ ਦੇ ਕਰਕੇ ਕਹਿੰਦੇ। ਤੇ ਦੂਸਰੇ ਪਾਸੇ ਕਹਿੰਦੇ ਐਸੀ ਉਹ ਮੱਤ ਉੱਚੀ ਵਾਲੀ, ਕਹਿੰਦੇ ਐਸੀ ਦਾਸੀ ਜਿਹੜੀ ਉਹ ਸੱਚ ਨਾਲ ਜੁੜ ਜਾਂਦੀ ਆ, ਜਿਹੜੇ ਉਹ ਐਸੇ ਔਗਣਾਂ ਤੋਂ ਆਪਣੇ ਆਪ ਨੂੰ ਦੂਰ ਕਰਕੇ ਕਹਿੰਦੇ ਐਸੇ ਗੁਣਾਂ ਨਾਲ ਭਰਪੂਰ ਕਰ ਲੈਂਦੀ ਹੈ, ਐਸੀ ਮੱਤ ਉਸ ਦੀ ਉੱਚੀ। ਦੋਨਾਂ ਨੂੰ ਸੰਬੋਧਨ ਕਰਕੇ ਕਹਿਣਾ ਕੀਤਾ, ਕਹਿੰਦੇ ਇਹ ਨਾ ਸਮਝੋ ਸੰਸਾਰ ਵਿੱਚ ਜੇ ਰਾਣੀ ਮਾਇਆ ਕਰਕੇ, ਐਸੇ ਰਾਜ ਭਾਗ ਕਰਕੇ ਉੱਚੀ ਆ, ਕਹਿੰਦੇ ਗੁਣਾਂ ਕਰਕੇ ਉਹ ਦਾਸੀ ਉੱਚੀ ਆ, ਜਿਹੜੀ ਕਹਿੰਦੇ ਐਸੇ ਉਹ ਸੱਚ ਨਾਲ ਜੁੜ ਜਾਵੇ, ਜਿਹੜੇ ਉਹ ਐਸੇ ਗੁਣਾਂ ਨੂੰ ਸਮਝ ਲਵੇ ਤੇ ਅਗਿਆਨਤਾ ਤੋਂ ਆਪਣੇ ਆਪ ਨੂੰ ਦੂਰ ਕਰ ਲੇ। ਇਹ ਸਮਝ ਦੇਣਾ ਕੀਤੀ ਆ। ਤੇ ਇਵੇਂ ਹੀ ਕਬੀਰ ਸਾਹਿਬ ਕਹਿਣਾ ਕਰਦੇ, ਕਹਿੰਦੇ ਐਸਾ ਛਤਰਪਤੀ ਜਿਸ ਦੀ ਮੱਤ ਕਹਿੰਦੇ ਐਸੇ ਰਾਜ ਭਾਗ ਵਿੱਚ, ਕਹਿੰਦੇ ਬਹੁਤਾ ਰਾਜ ਭਾਗ ਹੋਣ ਕਰਕੇ ਕਹਿੰਦੇ ਉਸੇ ਵਿੱਚ ਉਲਝੀ ਹੋਈ ਤੇ ਉਵੇਂ ਦਾ ਹੀ ਉਵੇਂ ਪ੍ਰਚਾਰ ਕਰ ਰਿਹਾ ਐਸਾ ਛਤਰਪਤੀ, ਉਸ ਦੀ ਮੱਤ ਐਸੀ। ਤੇ ਦੂਸਰੇ ਪਾਸੇ ਕਹਿੰਦੇ ਐਸਾ ਹਰਜਨ ਜਿਹੜਾ ਕਹਿੰਦੇ ਸੱਚ ਨਾਲ ਆਪ ਵੀ ਜੁੜਿਆ ਹੋਇਆ ਤੇ ਹੋਰਾਂ ਨੂੰ ਵੀ ਉਹ ਸੱਚ ਦਾ ਗਿਆਨ ਦੇ ਰਿਹਾ, ਸੱਚ ਦੀ ਸਮਝ ਦੇ ਰਿਹਾ, ਸੱਚ ਨਾਲ ਜੋੜ ਰਿਹਾ। ਐਸੀ ਮੱਤ ਦਾ ਫਰਕ ਆ ਦੋਨਾਂ ਵਿੱਚ। ਇੱਕ ਅਗਿਆਨਤਾ ਵਿੱਚ ਫਸਿਆ ਹੋਇਆ ਤੇ ਅਗਿਆਨਤਾ ਫੈਲਾ ਰਿਹਾ, ਦੂਸਰਾ ਸੱਚ ਨਾਲ ਜੁੜਿਆ ਹੋਇਆ ਤੇ ਸੱਚ ਨੂੰ ਹੀ ਜਿਹੜਾ ਉਹ ਸਮਝ ਦੇ ਰਿਹਾ ਦੂਸਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।